ਖਬਰ ਲੈਣੇ ਆ ਤਰਨਤਾਰਨ ਤੋਂ ਜਿੱਥੇ ਅਮਨਦੇਵ ਸਿੰਘ ਢਿੱਲੋਂ ਨਾਮ ਦੇ ਨੌਜਵਾਨ ਦੇ ਵੱਲੋਂ ਲੋਕਾਂ ਦੀ ਜਾਨ ਬਚਾਉਣ ਦੇ ਲਈ ਬਹੁਤ ਹੀ ਵਧੀਆ ਉਪਰਾਲਾ ਕੀਤਾ ਗਿਆ ਹੈ ਜਾਣਕਾਰ ਦੇ ਮੁਤਾਬਿਕ ਅਮਨਦੇਵ ਸਿੰਘ ਫਿਲਹਾਲ ਅਮਰੀਕਾ ਦੇ ਵਿੱਚ ਰਹਿੰਦਾ ਹੈ ਤੇ ਕੁਸਲ ਪਹਿਲਾਂ ਸੜਕ ਹਾਦਸੇ ਦੇ ਵਿੱਚ ਉਸਦੇ ਭਰਾ ਦੀ ਮੌਤ ਹੋ ਗਈ ਸੀ ਜਿਸ ਤੋਂ ਬਾਅਦ ਉਕਤ ਨੌਜਵਾਨ ਨੇ ਕੁਝ ਅਰਿਆ ਕਰਨ ਦੀ ਸੋਚੀ ਕਿ ਸੜਕ ਹਾਸਿਆ ਦੇ ਵਿੱਚ ਲੋਕਾਂ ਦੀ ਮੌਤ ਨੂੰ ਘਟਾਇਆ ਜਾ ਸਕੇ ਇਨ੍ਹਾਂ ਦੇ ਵੱਲੋਂ ਤਰਨਤਾਰਨ ਦੇ ਵਿੱਚ ਨੌਜਵਾਨਾਂ ਦੀ ਪਹਿਲਾਂ ਇੱਕ ਟੀਮ ਬਣਾ ਕੇ ਲਾਈਫਲਾਈਨ 911 ਰੈਸਕਿਊ ਸੰਸਥਾ ਬਣਾਈ ਗਈ ਹੈ ਅਤੇ ਇੱਕ ਵਿਸ਼ੇਸ਼ ਐਂਬੂਲੈਂਸ ਅਤੇ ਕਈ ਹੋਰ ਗੱਡੀਆਂ ਦਾ ਇੰਤਿਆਮ ਕੀਤਾ ਗਿਆ ਹੈ। ਇਹਨਾਂ ਗੱਡੀਆਂ ਦੇ ਵਿੱਚ ਵਿਦੇਸ਼ੀ ਟੂਲਜ਼ ਦਾ ਇਸਤੇਮਾਲ ਕੀਤਾ ਜਾਂਦਾ ਹੈ ਤਾਂ ਜੋ ਹਾਸਾ ਗ੍ਰਸਤ ਗੱਡੀਆਂ ਦੇ ਵਿੱਚੋਂ ਵਿਅਕਤੀ ਨੂੰ ਬਾਹਰ ਜਲਦੀ ਕੱਢਿਆ ਜਾ ਸਕੇ। ਇਹਨਾਂ ਦੇ ਵੱਲੋਂ ਜਿਹੜਾ ਰੈਸਕਿਊ ਕੀਤਾ ਜਾਂਦਾ ਹੈ ਉਸ ਦੇ ਵਿੱਚ ਅਮਰੀਕਨ ਟੂਲਜ਼ ਦੀ ਵਰਤੋਂ ਕੀਤੀ ਜਾਂਦੀ ਹੈ ਅਤੇ ਮੌਕੇ ਤੇ ਹੀ ਪਹੁੰਚ ਕੇ ਮਰੀਜ਼ਾਂ ਨੂੰ ਫਰਸਟ ایڈ ਮਦਦ ਦਿੱਤੀ ਜਾਂਦੀ ਹੈ ਅਤੇ ਬਾਅਦ ਹਸਪਤਾਲ ਪਹੁੰਚਾਇਆ ਜਾਂਦਾ ਹੈ। ਦੱਸਿਆ ਇਹ ਵੀ ਜਾ ਰਿਹਾ ਹੈ ਕਿ ਇਹਨਾਂ ਦੇ ਵੱਲੋਂ ਕਈ ਨੌਜਵਾਨਾਂ ਨੂੰ ਨਸ਼ਿਆਂ ਤੋਂ ਵੀ ਛਡਵਾਇਆ ਜਾ ਰਿਹਾ ਹੈ ਤੁਸੀਂ ਆਪ ਹੀ ਸੁਣੋ ਇਸ ਨੌਜਵਾਨ ਦਾ ਕੀ ਕੁਝ ਕਹਿਣਾ ਹੈ ਚੱਲੇ ਬੋਲੇ ਇਸ ਨੌਜਵਾਨ ਸੁਰੀਆ ਕਾ ਕੀ ਕਰ ਰਹੇ ਕਿ ਰੂਮ ਜਿਹੜਾ ਕਿਸ ਬੰਚ ਦਾ ਹਾਂਜੀ ਅ ਇਸ ਟਾਈਮ ਤੇ ਸਿ ਇੱਕ ਲਾਈਫ ਲਾਈਨ ਰੈਸਕਿਊ 911 ਇੱਕ ਸੰਸਥਾ ਸਟਾਰਟ ਕੀਤੀ ਹੈਗੀ ਆ ਤਰਨ ਤਰਨ ਦੇ ਵਿੱਚ ਜਿੱਥੇ ਇਹ ਹੀ ਸੇਵਾ ਦੇ ਰਹੇ ਆ ਐਕਸੀਡੈਂਟ ਦੇ ਦੌਰਾਨ ਤੇ ਤੁਸੀਂ ਵੇਖ ਸਕਦੇ ਕਿ ਰੋਜ਼ ਹੀ ਐਕਸੀਡੈਂਟ ਬਹੁਤ ਜ਼ਿਆਦੇ ਹੋ ਰਹੇ ਆ ਤੇ ਇਦਾਂ ਦੀ ਸੇਵਾ ਜਿਹੜੀਆਂ ਅਸੀਂ ਲੈ ਕੇ ਆਂਦੀਆਂ ਬਹੁਤ ਜ਼ਿਆਦੀਆਂ ਡਿਫਰੈਂਟ ਆ ਦੂਜਿਆਂ ਨਾਲੋਂ ਜਿੱਦਾਂ ਕੋਈ ਕਿਸੇ ਦਾ ਐਕਸੀਡੈਂਟ ਹੋ ਜਾਂਦਾ ਵਾ ਗੱਡੀਆਂ ਇੱਕ ਦੂਜੇ ਵਿੱਚ ਵੱਜ ਜਾਂਦੀਆਂ ਵਾ ਉਹਨਾਂ ਦੇ ਵਿੱਚ ਲੋਹੇ ਦੇ ਵਿੱਚ ਲੋਕੀ ਫਸ ਜਾਂਦੇ ਮਲਬੇ ਦੇ ਵਿੱਚ ਫਸ ਜਾਂਦੇ ਆ ਅਸੀਂ ਅਮਰੀਕਾ ਤੋਂ ਟੂਲ ਇੰਪੋਰਟ ਕੀਤਾ ਵਾ ਜਾਸ ਆਫ ਲਾਈਫ ਜਿਹੜਾ ਲੋਕਾਂ ਦੀ ਹੈਲਪ ਕਰਦਾ ਆ ਇੱਕ ਐਕਸੀਡੈਂਟ ਦੇ ਦੌਰਾਨ ਉਹਨੂੰ ਲੋਹੇ ਨੂੰ ਕੱਟਣ ਨੂੰ ਵੜਣ ਨੂੰ ਤੇ ਬੰਦੇ ਨੂੰ ਬਾਹਰ ਕੱਢਣ ਲਈ ਤੇ ਇਸ ਟਾਈਮ ਤੇ ਇਦਾਂ ਦੀ ਸੇਵਾ ਪੰਜਾਬ ਦੇ ਵਿੱਚ ਨਹੀਂ ਅਵੇਲੇਬਲ ਹੈਗੀਆਂ ਜਿਹੜੀਆਂ ਅਸੀਂ ਲੈ ਕੇ ਆਏ ਆ ਹੀ ਚਾਹੁੰਦੇ ਆ ਕਿ ਹੋਰ ਵੀ ਇਦਾਂ ਦੀਆਂ ਇਹ ਸੇਵਾ ਹੋਰ ਵੀ ਇਸ ਏਰੀਆ ਦੇ ਵਿੱਚ ਵਧਾਈਆਂ ਚਾਹਾਂ ਜਿੱਦਾਂ ਇਹ ਸੇਵਾਾਂ ਹੀ ਲੈ ਕੇ ਆਉਂਦੀਆਂ ਇੱਥੇ ਇਹ ਕਿੰਨੇ ਕਿਲੋਮੀਟਰ ਤੱਕ ਸੇਵਾ ਚੱਲਦੀ ਆਪ ਜੀ ਦੀ ਇਸ ਟਾਈਮ ਤੇ ਸਾਡੀ ਸੇਵਾ 40 ਕਿਲੋਮੀਟਰ ਦੇ ਵਿੱਚ ਚੱਲਦੀ ਪਈ ਹੈ ਤਰਨਤਾਰਨ ਤੋਂ ਲੈ ਕੇ ਕੋਈ ਸਾਡਾ ਹੋਮ ਬੇਸ ਹੈ ਜਿੱਥੇ ਕਿੰਨੀਆਂ ਗੱਡੀਆਂ ਤੇ ਕਿੰਨੀ ਦਾ ਟੀਮ ਦੇ ਮੈਂਬਰ ਹਨ ਹਾਂਜੀ ਇਸ ਟਾਈਮ ਤੇ ਸਾਡੇ ਕੋ ਅੱਠ ਗੱਡੀਆਂ ਹੈਗੀਆਂ ਵਾਂ ਜਿਨ੍ਹਾਂ ਦੇ ਵਿੱਚ ਐਂਬੂਲੈਂਸਸ, ਰੈਸਕਿਊ ਵਹੀਕਲਸ, ਵੱਡੇ ਟਰਾਲੇ ਹੈਗੇ ਆ ਤੇ ਰਿਕਵਰੀ ਵੈਂਸ ਹੈਗੀਆਂ ਵਾਂ ਤੇ ਅੱਠ ਗੱਡੀਆਂ ਟੋਟਲ ਹੈਗੀਆਂ ਵਾਂ ਜਿਹੜੀਆਂ ਔਨ ਦਾ ਰੋਡ 24/7 ਰਹਿੰਦੀਆਂ ਵਾਂ ਤੇ ਲੋਕਾਂ ਦੀ ਹੈਲਪ ਕਰਦੀਆਂ ਕਿੰਨੇ ਕੁ ਲੋਕਾਂ ਦੀ ਕੀਮਤੀ ਜਾਨਾਂ ਬਚਾ ਚੁੱਕੇ ਹੁਣ ਤੱਕ ਇਸ ਟਾਈਮ ਦੇ ਉੱਤੇ ਅਸੀਂ 6 ਜਾਨਾਂ ਬਚਾ ਚੁੱਕੇ ਹੈਗੇ ਆ ਤੇ ਸਾਡੀ ਅਵੇਅਰਨੈਸ ਕਰਕੇ ਸਪੈਸ਼ਲੀ ਅਸੀਂ ਸੀਨ ਦੇ ਉੱਤੇ ਲੇਟ ਪਹੁੰਚਦੇ ਆ ਜਿੱਥੇ ਆਲਰੇਡੀ ਜਿਹੜਾ ਵਿਕਟਮ ਹੈਗਾ ਵਾ ਉਹ ਡੇਥ ਹੋਈ ਹੁੰਦੀ ਆ ਤੇ ਅਸੀਂ ਚਾਹੁੰਦੇ ਆ ਕਿ ਤੁਹਾਡੇ ਚੈਨਲ ਰਾਹੀਂ ਹੋ ਤੇ ਲੋਕਾਂ ਸਾਹਮਣੇ ਤੁਹਾਡਾ ਫੋਨ ਨੰਬਰ ਜਾਵੇ ਕਿ ਜਦੋਂ ਵੀ ਕੋਈ ਐਕਸੀਡੈਂਟ ਹੁੰਦਾ ਵਾ ਤਰਨ ਤਰਨ 40 ਕਿਲੋਮੀਟਰ ਦੇ ਵਿੱਚ ਹੱਡੇੜਾ ਹੌਟਲਾਈਨ ਨੰਬਰ ਹੈਗਾ ਵਾ 24 ਘੰਟੇ ਉਪਲਬਧ ਹੈਗਾ ਵਾ 9117009191 ਅਸੀਂ 24 ਘੰਟੇ ਤੁਹਾਡੀ ਐਕਸੀਡੈਂਟ ਦੇ ਵਿੱਚ ਐਮਰਜੈਂਸੀ ਸੇਵਾ ਦੇ ਵਿੱਚ ਹਾਜ਼ਰ ਹੈਗੇ ਆ ਵੇਖਣ ਜਾ ਪੰਜਾਬ ਉਹਨਾਂ ਨਸ਼ਿਆਂ ਦੀ ਦੋਸ਼ ਵਧਦੀ ਜਾ ਰਹੀ ਕੋਈ ਨੌਜਾਂ ਡਿੱਗਾ ਮਿਲ ਜਾਂਦਾ ਉਹਦੇ ਵੀ ਹੈਲਪ ਰੈਕਈ ਹਾਂਜੀ ਇਸ ਟਾਈਮ ਦੇ ਉੱਤੇ ਅਸੀਂ ਡਰੱਗ ਇੰਪੋਰਟ ਕੀਤਾ ਹੈਗਾ ਵਾ ਦਾ ਡਰੱਗ ਦਾ ਨਾਮ ਹੈਗਾ ਵਾ ਨਾਰਕਨ ਜਿਹੜਾ ਅਮਰੀਕਾ ਦੇ ਵਿੱਚ ਕਾਫੀ ਯੂਜ਼ ਹੋ ਰਿਹਾ ਵਾ ਤੇ ਇੱਕ ਇੱਕ ਐਂਟੀਡੋਸ ਹੈਗਾ ਵਾ ਡਰੱਗ ਲਈ ਸਪੈਸ਼ਲੀ ਕੋਕੇਨ ਹੈਰੋਇਨ ਤੇ ਜਿਹੜਾ ਫੀਮ ਦੇ ਜਿਹੜੇ ਲੋਕੀ ਜ਼ਿਆਦਾ ਓਵਰਡੋਸ ਕਰ ਦਿੰਦੇ ਆ ਉਹ ਇਸ ਦਾ ਐਂਟੀਡੋਸ ਨੀਸੋਸ ਸਪਰੇ ਹੈਗਾ ਵਾ ਕੋਈ ਵੀ ਯੂਜ਼ ਕਰ ਸਕਦਾ ਵਾ ਆਪਣੇ ਨੱਕ ਚ ਪਾ ਕੇ ਤੇ ਬੰਦਾ ਵਾਪਸ ਆ ਜਾਂਦਾ ਵਾ ਤੁਸੀਂ ਦੇਖ ਸਕਦੇ ਕਿ ਕੱਲ ਹੀ ਅਸੀਂ ਇੱਕ ਕੇਸ ਹੈਂਡਲ ਕੀਤਾ ਹੈਗਾ ਇਹ ਪਹਿਲੀ ਵਾਰੀ ਪੰਜਾਬ ਦੇ ਵਿੱਚ ਨਾਰਕੀਅਨ ਨੇਸਲ ਸਪਰੇਅ ਯੂਜ਼ ਕਰਕੇ ਇੱਕ ਬੰਦੇ ਨੂੰ ਬਚਾਇਆ ਗਿਆ ਵਾ ਆ ਸਿੰਪਲ ਜਿਹਾ ਇੱਕ ਹੀ ਲੈ ਕੇ ਆਂਦਾ ਵਾ ਇਹ ਅਮਰੀਕਾ ਦੇ ਵਿੱਚ ਅਵੇਲੇਬਲ ਸਿੱਧਾ ਹੀ ਨੋਸ ਚ ਪਾਇਆ ਜਾਂਦਾ ਤੇ ਉਸੇ ਵੇਲੇ ਬੰਦਾ 30 ਸੈਕਿੰਡ ਦੇ ਵਿੱਚ 1 ਮਿੰਟ ਦੇ ਵਿੱਚ ਬੰਦਾ ਆਪਣੇ ਹੋਸ਼ੇਵਾਰਾ ਚ ਵਾਪਸ ਆ ਜਾਂਦਾ ਵਾ ਜੇ ਇਹਨੂੰ ਯੂਜ਼ ਕੀਤਾ ਜਾਵੇ। ਮੈਂ ਤੁਹਾਨੂੰ ਇਹ ਐਨਜੀਓ ਚਲਾਉਣ ਲੱਗਿਆਂ ਕੋਈ ਪਰੇਸ਼ਾਨੀਆਂ ਆ ਰਹੀਆਂ ਨੇ। ਇਹ ਇਸ ਐਨਜੀਓ ਚਲਾਉਣ ਲਈ ਮੇਰੀ ਸੋਚ ਇਹੀ ਰਹੀ ਹੈ ਕਿ ਆਪਾਂ ਇੱਕ ਰਿਜ਼ਲਟ ਚਾਹੀਦਾ ਵਾ ਕਿ ਲੋਕਾਂ ਤੱਕ ਪਹੁੰਚੀਏ, ਵਿਕਟਮ ਤੱਕ ਪਹੁੰਚੀਏ। ਤੇ ਉਸ ਸੋਚ ਕਰਕੇ ਕਾਫੀ ਮੈਨੂੰ ਪ੍ਰੋਬਲਮਾਂ ਆਈਆਂ ਵਾ ਜਿੱਦਾਂ ਅਸੀਂ ਗੱਡੀਆਂ ਬਣਾਈਆਂ ਵਾ ਇਹ ਪੰਜਾਬ ਹੋਣ ਕਰਕੇ ਮੈਂ ਮੇ ਵੀ ਹਰ ਟਾਈਮ ਦੇ ਵਿੱਚ ਇੱਕ ਹੀ ਰਹਿੰਦਾ ਵਾ ਕਿ ਇਹ ਕੰਮ ਨਾ ਹੋਵੇ ਕੋਈ ਨਾ ਕੋਈ ਵਿਗੜ ਪੈਂਦੇ ਆ ਜਿੱਥੇ ਜਿੱਥੇ ਕੋਈ ਵੀ ਸਾਨੂੰ ਹੈਲਪ ਕਰਨ ਦੀ ਅਸੀਂ ਕਰਦੇ ਆ ਜਾਂ ਅੱਗੇ ਲੈ ਕੇ ਜਾਂਦੇ ਆ ਸਾਨੂੰ ਬਹੁਤ ਜ਼ਿਆਦੀਆਂ ਪ੍ਰੋਬਲਮਾਂ ਆਉਂਦੀਆਂ ਵਾ ਕਿਉਂਕਿ ਇੱਥੋਂ ਦੀ ਜਿਹੜੀ ਸੋਚ ਹੈਗੀ ਆ ਪੰਜਾਬ ਦੀ ਬਹੁਤ ਡਿਫਰੈਂਟ ਹੈ ਬਾਹਰ ਨਾਲੋਂ ਕਿਉਂਕਿ ਹਰ ਜਿਹੜੇ ਬੰਦੇ ਹੈਗੇ ਕੋਈ ਔਨੈਸਟੀ ਬਹੁਤ ਜ਼ਿਆਦੀ ਘਟਿਆ ਪੰਜਾਬ ਦੇ ਵਿੱਚ ਅਮਨ ਦੀ ਪੰਜਾਬ ਗਵਰਨਮੈਂਟ ਨੇ ਵੀ ਐਂਬੂਲੈਂਸ ਚਲਾਈਆਂ ਹੋਈਆਂ ਨੇ ਉਹਨਾਂ ਨੇ ਇੱਕ ਹੋਰ ਜਿਹੜੀ ਵੱਖਰੀ ਫੋਰਸ ਸੜਕ ਸੁਰੱਖਿਆ ਫੋਰਸ ਵੀ ਚਲਾਈ ਹੋਈ ਆ ਉਹਨਾਂ ਦੇ ਨਾਲੋਂ ਵੱਖਰਾ ਜਿਹੜੀ ਟਾਡੀ ਅੰਜੂ ਕੀ ਕਰਦੀ ਪਈ ਆ ਹਾਂਜੀ ਜਿਹੜੀ SSF ਚਲਾਈ ਗਈ ਆ ਬਹੁਤ ਵਧੀਆ ਪ੍ਰਾਲਾ ਯਾ ਉਹ ਸਪੈਸ਼ਲੀ ਡਿਜ਼ਾਈਨ ਕੀਤਾ ਗਿਆ ਕਿ ਐਕਸੀਡੈਂਟ ਵਿਕਟਮ ਲਈ ਕੀਤਾ ਗਿਆ ਤੇ ਬੇਸਿਕਲੀ ਉਹਨਾਂ ਦਾ ਪ੍ਰਾਲਾ ਤੇ ਸਾਡਾ ਪ੍ਰਾਲਾ ਸੇਮ ਹੀ ਹੈਗਾ ਵਾ ਤੇ ਸੀ ਡਿਫਰੈਂਟ ਕੀ ਹੈਗਾ ਵਾ ਕਿਉਂਕਿ ਜਦੋਂ SSF ਪਹੁੰਚਦੀ ਹੈ ਸੀ ਦੇ ਉੱਤੇ ਤੇ ਵਿਕਟਮ ਦੀ ਕਿੱਦਾਂ ਹੈਲਪ ਕਰ ਸਕਦੀ ਆ ਉਹਨਾਂ ਕੋਈ ਟੂਲ ਨਹੀਂ ਹੈਗੇ ਬਸ ਉਹਨਾਂ ਕੋ ਗੱਡੀਆਂ ਹੈਗੀਆਂ ਵਾ ਜਿਹੜੀਆਂ ਅਸੀਂ ਸਰਵਿਸ ਲੈ ਕੇ ਆਂਦੀਆਂ ਵਾ ਇਹਨਾਂ ਦੇ ਵਿੱਚ ਟੂਲ ਹੈਗੇ ਆ ਜਿਹੜੇ ਜਾਸ ਆਫ ਲਾਈਫ ਅਸੀਂ ਅਮਰੀਕਾ ਤੋਂ ਇੰਪੋਰਟ ਕੀਤੇ ਆ ਤੇ ਅਸੀਂ ਇੱਕ ਰੈਸਕਿਊ ਸਰਵਿਸ ਆ ਜਿਹੜੀ ਫ੍ਰੀ ਰੈਸਕਿਊ ਸਰਵਿਸ ਲੋਕਾਂ ਨੂੰ ਦਿੰਨੇ ਆ ਕਿ ਜਿਹੜੀ ਐਕਸੀਡੈਂਟ ਦੇ ਦੌਰਾਨ ਕੋਈ ਵੀ ਟੂਲ ਉਹਨਾਂ ਨੂੰ ਲੋੜ ਹੈਗੀ ਆ ਗੱਡੀ ਦੇ ਵਿੱਚ ਕੋਈ ਫਸਿਆ ਹੋਆ ਬੰਦਾ ਉਹਨੂੰ ਬਾਹਰ ਕੱਢਣਾ ਵੜਨਾ ਪਵੇ ਗੱਡੀ ਨੂੰ ਕੁਝ ਵੀ ਕਰਨਾ ਪਵੇ ਕਿ ਜਿਹੜੇ ਜਿਗਾਰਡ ਲਾਏ ਜਾ ਰਹੇ ਆ ਲੋਕੀ ਸੰਭਲ ਲੈ ਕੇ ਆਇਂਦੇ ਥੋੜੀਆਂ ਲੈ ਕੇ ਆਇਂਦੇ ਆ ਇਹ ਬੰਦੇ ਵਿਕਟਮ ਨੂੰ ਐਕਚੁਅਲੀ ਹਰਟ ਕਰਦਾ ਵਾ ਰੈਦਰ ਥੈਨ ਹੈਲਪ ਕਰਦਾ ਵਾ ਤੇ ਅਸੀਂ ਇਹ ਜਿਹੜੀਆਂ ਸੇਵਾ ਆ ਆਪਣੀ ਗੱਡੀਆਂ ਦੇ ਵਿੱਚ ਸਾਰੇ ਟੂਲ ਪਾ ਕੇ ਅਸੀਂ ਐਕਸੀਡੈਂਟ ਸੀਨ ਤੇ ਜਾਂਦੇ ਆ ਤੇ ਅਸੀਂ ਵਿਕਟਮ ਦੀ ਹੈਲਪ ਕਰਦੇ ਆਂ ਲੋਕਾਂ ਨੂੰ ਤੋਂ ਕੋਟ ਜਿਹੜੀ ਐ ਉਹ ਐਨਆਰਆਈ ਭਰਾਵਾਂ ਕੋਲੋਂ ਇਸ ਐਨਜੀਓ ਨੂੰ ਮਿਲਣੀ ਚਾਹੀਦੀ ਆ ਕਿਉਂਕਿ ਬਹੁਤ ਸਾਰੇ ਪੰਜਾਬ ਦੇ ਵਿੱਚ ਲੰਗਰ ਵੀ ਲਗਾਏ ਜਾਂਦੇ ਆ ਤੇ ਕਿਤੇ ਨਾ ਕਿਤੇ ਇਧਰ ਧਿਆਨ ਘੱਟ ਹੈ ਇਹਨਾਂ ਚੀਜ਼ਾਂ ਦਾ ਤਾਂ ਤੁਸੀਂ ਕੀ ਕਹਿਣਾ ਚਾਹੋਗੇ ਸਰ ਮੈਂ ਤਾਂ ਬਸ ਇਹੀ ਕਹਿਣਾ ਚਾਹੁੰਦਾ ਵਾਂ ਕਿ ਜਦੋਂ ਤੁਸੀਂ ਨਿਊਜ਼ ਵੇਖਦੇ ਜੇ ਸਵੇਰੇ ਸਵੇਰ ਔਨ ਕਰਦੇ ਜੇ ਨਿਊਜ਼ ਤੇ ਤੁਸੀਂ ਸਭ ਤੋਂ ਪਹਿਲਾਂ ਕੀ ਵੇਖਦੇ ਜੇ ਤੁਸੀਂ ਵੇਖਦੇ ਕਿ ਫਲਾਨੀ ਜਗ੍ਹਾ ਬਾਸ ਪਲਟ ਗਈ, ਟਰੱਕ ਪਲਟ ਗਿਆ, ਕੋਈ ਐਕਸੀਡੈਂਟ ਹੋ ਗਿਆ। ਆਪਾਂ ਕੁਝ ਕਰ ਰਹੇ ਹਾਂ ਇਹਦੇ ਬਾਰੇ। ਕੁਛ ਨਹੀਂ ਕਰਦੇ ਪਏ ਆਪਾਂ ਗੱਲਾਂ ਕਰ ਸਕਦੇ ਆ ਆਪਾਂ ਜੇ ਐਨ ਆਰ ਆਈ ਭਰਾ ਬਾਹਰ ਬੈਠੇ ਆ ਤੇ ਵੇਖਦੇ ਪਏ ਆ ਤੇ ਮੈਂ ਉਹਨਾਂ ਨੂੰ ਅਪੀਲ ਕਰੂੰਗਾ ਕਿ ਆਪਾਂ ਬਹੁਤ ਕੁਛ ਕਰਕੇ ਬਹੁਤ ਕੁਛ ਪੰਜਾਬ ਭੇਜਦਾ ਵਾ ਆਪਾਂ ਗੱਡੀਆਂ ਨਵੀਆਂ-ਨਵੀਆਂ ਭੇਜਤੀਆਂ ਵਾ ਆਪਾਂ ਸਭ ਕੁਛ ਭੇਜਿਆ ਵਾ ਪਰ ਆਪਾਂ ਜਿਹੜੀ ਸੇਵਾ ਦੀ ਜਿਹੜੀ ਲੋੜ ਆ ਨਾ ਜਾਸ ਆਫ ਲਾਈਫ ਜਿਹੜੇ ਟੂਲਸ ਆ ਆਪਾਂ ਨੂੰ ਜਿਹੜੀ ਲਾਈਫ ਸੇਵਿੰਗ ਡਿਫਿਬਿਲ ਇਜੈਂਸ ਆ ਜਿਹੜੇ ਜਿਹੜੇ ਵੈਂਟੀਲੇਟਰਸ ਆ ਜਿਹੜੀ ਪੰਜਾਬ ਨੂੰ ਸਰਕਾਰ ਜਿਹੜੀ ਪੰਜਾਬ ਸਰਕਾਰ ਕੋ ਸਹੂਲਤਾਂ ਤੇ ਹੈਗੀਆਂ ਵਾ ਪਰ ਉਹਨਾਂ ਦੇ ਵਿੱਚ ਔਸਰ ਹੁਤਾ ਚੰਗੀ ਤਰ੍ਹਾਂ ਯੂਜ਼ ਨਹੀਂ ਹੋ ਰਹੀਆਂ ਪਰ ਜੇ ਆਪਾਂ ਕੋਈ ਨਾ ਕੋਈ ਸੰਸਥਾ ਮੈਂ ਜਿਹੜੀ ਸਟਾਰਟ ਕੀਤੀ ਆ ਬਾਏ ਦਾ ਪੀਪਲ ਫਾਰ ਦਾ ਪੀਪਲ ਲੋਕਾਂ ਨੇ ਹੀ ਬਣਾਈ ਆ ਤੇ ਲੋਕੀ ਇਤੋਂ ਰਿਜ਼ਲਟ ਲੈ ਸਕਦੇ ਆ ਸਾਨੂੰ ਸੁੱਛ ਸਕਦੇ ਕਿ ਕਿੱਥੇ ਅਸੀਂ ਰੋਂਗ ਹੈਗੇ ਆ ਅਸੀਂ 150 ਐਕਸੀਡੈਂਟ ਟੈਸਟਾਂ ਤੇ ਕਵਰ ਕੀਤਾ ਆ ਤੇ ਅਸੀਂ ਹਰ ਐਕਸੀਡੈਂਟ ਤੋਂ ਕੁਛ ਨਾ ਕੁਛ ਸਿੱਖ ਕੇ ਅਸੀਂ ਅੱਗੇ ਵਧੇ ਆ ਤੇ ਸਾਡਾ ਮੇਨ ਮੋਟਿਵ ਇਹ ਵੀ ਹੁੰਦਾ ਵਾ ਕਿ ਕਿਸੇ ਦੀ ਜਾਨ ਬਚਾਉਣੀ ਜੋ ਵੀ ਕਰਨ ਦੀ ਲੋੜ ਆ ਸਾਨੂੰ ਅਸੀਂ ਕਰਨ ਕਰਨ ਤਿਆਰ ਆ ਅਮਨ ਜੀ ਜਿਹੜੀ ਤੁਸੀਂ ਨਾਰਕੈਨ ਜਿਹੜੀ ਮੈਡੀਸਿਨ ਲੈ ਕੇ ਆਏ ਜੋ ਜਿਹੜਾ ਕੋਈ ਨੌਜਵਾਨ ਹੈ ਜਿਹੜਾ ਨਸ਼ਾ ਕਰਦਾ ਏ ਹਾਂਜੀ ਤੇ ਤੁਸੀਂ ਕਹਿੰਦੇ ਹੋ ਨੱਕ ਦੇ ਵਿੱਚ ਪਾਇਆ ਤੇ ਉਹਦੀ ਜਿਹੜੀ ਜਾਨ ਬਚ ਜਾਂਦੀ ਏ ਜੇ ਮੈਡੀਸਨ ਇੰਨੀ ਚੰਗੀ ਏ ਤੇ ਪੰਜਾਬ ਗਵਰਨਮੈਂਟ ਕਿਉਂ ਨਹੀਂ ਹਰ ਮੈਡੀਕਲ ਤੇ ਇਹਦੀ ਸਹੂਲਤ ਦੇ ਰਹੀ ਜਾਂ ਹਸਪਤਾਲਾਂ ਚ ਕਿਉਂ ਨਹੀਂ ਇਹਦੀ ਸਹੂਲਤ ਮਿਲਦੀ ਪਈ ਹਾਂਜੀ ਇਹ ਜਿਹੜਾ ਕੁਐਸਚਨ ਪਹਿਲਾਂ ਵੀ ਮੈਨੂੰ ਕਿਸੇ ਨੇ ਪਾਇਆ ਹੈਗਾ ਤੇ ਮੈਂ ਇਸ ਕਾਫੀ ਕੰਮ ਕੀਤਾ ਕਿ ਨਾਰਕਨ ਨੂੰ ਇੱਥੇ ਪੰਜਾਬ ਲੈ ਕੇ ਆਉਣਾ ਤੇ ਪੰਜਾਬ ਚ ਵਿੱਚ ਵੇਖਿਆ ਜਾਊਗਾ ਕਿ ਜਦੋਂ ਅਸੀਂ ਪਰਮਿਸ਼ਨਾਂ ਲੈਣ ਜਾਂਦੇ ਆ ਨਾਰਕੈਂਡੀਆਂ ਤੇ ਬਸ ਸਾਨੂੰ ਇਹੀ ਦੱਸਿਆ ਜਾਂਦਾ ਵਾ ਕਿ ਕਿੱਥੇ ਨਸ਼ਾ ਹੈਗਾ ਵਾ ਸਾਨੂੰ ਦੱਸਿਆ ਜਾਵੇ ਕਿਉਂਕਿ ਪੰਜਾਬ ਜੇ ਮੰਨੇ ਨਾ ਕਿ ਸਾਡੇ ਕੋਲ ਇੱਥੇ ਨਸ਼ਾ ਹੈਗਾ ਵਾ ਤੇ ਉਹਦੇ ਐਂਟੀਡੋਸ ਅਸੀਂ ਲੈ ਕੇ ਆਂਦੀ ਹਾਡੇ ਨਾਲ ਕੰਮ ਕਰੋ ਕਿ ਅਸੀਂ ਜਿਹੜਾ ਨਸ਼ਾ ਆ ਇਹਨੂੰ ਬੰਦ ਕੀਤਾ ਜਾਵੇ ਨਾਲ ਮੈਂ ਇਹ ਵੀ ਇਹ ਵੀ ਕਹਿਣਾ ਚਾਹੁੰਦਾ ਵਾਂ ਕਿ ਜਿਹੜੀਆਂ ਆ ਜਿਹੜੀ ਸਾਡੀ ਕ੍ਰਿਮੀਨਲ ਐਕਟੀਵਿਟੀ ਹੋ ਰਹੀ ਆ ਲੋਕਾਂ ਦੇ ਘਰ ਚੋਰੀ ਹੋ ਰਹੀ ਆ ਗੱਡੀਆਂ ਚੋਰੀ ਬਾਈਸਾਈਕਲ ਚੋਰੀ ਹੋ ਰਹੀ ਆ ਇਹ ਇਹ ਮੈਂ ਕਹਿ ਸਕਦਾ ਵਾਂ ਕਿ ਕਿਤਨਾ ਕਿਤੇ ਡਰਗ ਨਾਲ ریلیਟਡ ਹੈਗੀਆਂ ਚੀਜ਼ਾਂ ਕਿਉਂਕਿ ਕਿਸੇ ਨੂੰ ਡਰਗ ਦੀ ਲੋੜ ਆ ਉਹਨੂੰ ਤੋੜ ਹੈਗੀ ਆ ਤੇ ਉਹਨੇ ਇਹ ਚੀਜ਼ਾਂ ਕਰਨੀਆਂ ਬਾਹਰ ਜਾ ਕੇ ਉਹਨੇ ਕ੍ਰਿਮੀਨਲ ਐਕਟੀਵਿਟੀਆਂ ਕਰਨੀਆਂ ਵਾ ਜਿਹੜਾ ਇਹ ਐਂਟੀਡੋਸ ਲੈ ਕੇ ਆਂਦਾ ਵਾ ਨਾਰਕੇਨ ਮੈਂ ਸਕੇਨਾ ਵਾ ਕਿ ਇਦਾਂ ਦਾ ਕੋਈ ਪ੍ਰੋਗਰਾਮ ਬਣਾਇਆ ਜਾਵੇ ਜਿਹਦੇ ਉੱਤੇ ਵੀ ਇਹ ਐਡਮਿਨਿਸਟਰ ਕੀਤਾ ਜਾਵੇ ਜਿੰਨੂੰ ਵੀ ਨਾਰਕੇਨ ਦਿੱਤਾ ਜਾਵੇ ਉਹਦੀ ਜਾਨ ਪਹਚਾਈ ਜਾਵੇ ਉਨੂੰ ਇੱਕ ਸੈਕਿੰਡ ਜ਼ਿੰਦਗੀ ਮਿਲਦੀ ਆ ਤੇ ਕੋਈ ਨਾ ਕੋਈ ਸਪੈਸ਼ਲ ਪ੍ਰੋਗਰਾਮ ਡਿਜ਼ਾਈਨ ਕੀਤੇ ਜਾਣ ਜਿੱਦਾਂ ਅਮਰੀਕਾ ਦੇ ਵਿੱਚ ਹੈਗੇ ਆ ਉਹਨਾਂ ਨੂੰ ਪਾਇਆ ਜਾਵੇ ਕਿ ਇੱਕ ਵਾਰੀ ਤੁਹਾਨੂੰ ਬਚਾ ਤੇ ਲਿਆ ਹੁਣ ਤੁਸੀਂ ਦੁਬਾਰਾ ਨਹੀਂ ਡਰਗ ਕਰਨਾ ਇਹ ਕੋਈ ਪ੍ਰੋਗਰਾਮ ਲਾਏ ਜਾਣ ਕਿ ਉਹਨਾਂ ਨੂੰ ਇਸ ਕੱਢਿਆ ਜਾਵੇ ਤੇ ਨਾਲੇ ਅੰਡਰਸਟੈਂਡ ਕੀਤਾ ਜਾਵੇ ਕਿ ਇਹ ਜਿਹੜੇ ਬੰਦੇ ਡਰਗ ਕਰਦੇ ਪੈਸੇ ਇਹਨਾਂ ਕੋ ਕਿੱਥੇ ਆਉਂਦੇ ਆ ਰੋਜ਼ ਹੀ 1000 ਰੁਪਏ ਦੇ ਟਿਕੇ ਕਿਦਾਂ ਕਿੱਥੋਂ ਲਾਉਂਦੇ ਆ ਕਿਹੜਾ ਇਹਨਾਂ ਦੇ ਪਿੱਛੇ ਹੈਗਾ ਵਾ ਤੇ ਮੈਂ ਕਹਿੰਨਾ ਪੰਜਾਬ ਸਰਕਾਰ ਨੂੰ ਕਿ ਡਰਗ ਦੀ ਪ੍ਰੋਬਲਮ ਬਹੁਤ ਜ਼ਿਆਦੀ ਹੈਗੀ ਆ ਤੇ ਆਪਾਂ ਨੂੰ ਵਰਕ ਕਰਨ ਦੀ ਲੋੜ ਹੈਗੀ ਆ ਜਿੱਦਾਂ ਦਾ ਹੀ ਨਾਰਕਨ ਡਰਗ ਲੈ ਕੇ ਆਂਦਾ ਵਾ ਲੋਕਾਂ ਤੱਕ ਪੰਚਾਈਏ ਲੋਕਾਂ ਨੂੰ ਬਚਾਈਏ ਤੇ ਇੱਕ ਨਵੀਂ ਜ਼ਿੰਦਗੀ ਦਈਏ ਉਹਨਾਂ ਨੂੰ ਤੇ ਨਵੀਂ ਸਟਾਰਟਿੰਗ ਹੋਵੇ। ਅਮਨ ਜੀ ਇਹ ਜਿਹੜਾ ਲਾਈਫਲਾਈਨ ਦਾ ਜਿਹੜਾ ਪ੍ਰੋਜੈਕਟ ਹੈ ਤੁਹਾਡੇ ਜਨਮ ਦੇ ਵਿੱਚ ਕਿੱਦਾਂ ਹੈ ਕੀ ਸੋਚ ਕੇ ਤੁਸੀਂ ਇਹ ਪੰਜਾਬ ਦੇ ਵਿੱਚ ਪ੍ਰੋਜੈਕਟ ਲੈ ਕੇ ਆਏ ਹੋ? ਹਾਂਜੀ ਮੇਰਾ ਕਜ਼ਨ ਬ੍ਰਦਰ ਹੀਗਾ ਜਿਹੜਾ 2018 ਦੇ ਵਿੱਚ ਉਹਦੀ ਡੈਥ ਹੋ ਗਈ ਇੱਕ ਐਕਸੀਡੈਂਟ ਦੇ ਦੌਰਾਨ ਤੇ ਮੈਂ ਵੇਖਿਆ ਕਿ ਕਿਹੜੀਆਂ ਸੇਵਾਵਾਂ ਨੂੰ ਮਿਲੀਆਂ ਵਾ ਜਿਹੀਆਂ ਅਸੀਂ ਬਾਹਰ ਇੰਜੋਏ ਕਰਦੇ ਹਾਂ ਜੇ ਹੀ ਬਾਹਰ ਅਮਰੀਕਾ ਦੇ ਵਿੱਚ ਬਹਿ ਕੇ ਮੈਂ 911 ਦੀ ਗਲਤੀ 'ਚ ਵੀ ਮੈਂ ਡਾਇਲ ਕਰਦਾ ਨਾ ਫੋਨ ਨੰਬਰ ਤੇ ਉਹਨਾਂ ਨੇ ਤਿੰਨ ਚੀਜ਼ਾਂ ਭੇਜਣੀਆਂ ਮੈਨੂੰ ਉਹਨਾਂ ਨੇ ਮੈਨੂੰ ਪੁਲਿਸ ਵਾਲੇ ਭੇਜਣੇ ਆ ਇੱਕ ਫਾਇਰ ਟਰੱਕ ਭੇਜਣਾ ਵਾ ਤੇ ਮੈਨੂੰ ਐਂਬੂਲੈਂਸ ਭੇਜਣਾ ਮੈਂ ਗਲਤੀ 'ਚ ਵੀ ਮੈਂ ਇਹਨੂੰ ਕਾਲ ਕਰ ਲਿਆ ਉਹਨਾਂ ਨੂੰ ਤੇ ਜਿਹੜਾ ਮੇਰਾ ਬ੍ਰਦਰ ਹੀਗਾ ਉਹ ਆਲਮੋਸਟ ਦੋ ਕੈਂਟਰੀ ਰੋਡ ਦੇ ਉੱਤੇ ਪਿਆ ਰਿਆ ਕੋਈ ਰੈਸਕਿਊ ਦਾ ਨਹੀਂ ਹੋਇਆ ਤੇ ਇਦਾਂ ਦੀਆਂ ਜਿਹੜੀਆਂ ਸੇਵਾ ਲੈ ਕੇ ਆਉਂਦੀਆਂ ਵਾ 911 ਜਿਹੜੀ ਉੱਥੇ ਅਮਰੀਕਾ 'ਚ ਸੇਵਾ ਚੱਲਦੀ ਪਈ ਆ ਅਸੀਂ ਥੋੜਾ ਬਹੁਤਾ ਉਸ ਪ੍ਰੋਜੈਕਟ ਨੂੰ ਕਾਪੀ ਕੀਤਾ ਵਾ ਇੱਥੇ ਕਿ ਜਿਹੜੀਆਂ ਲੋਕੀ ਬਾਹਰ ਭੱਜ ਰਹੇ ਆ ਅਮਰੀਕਾ ਵਗੈਰਾ ਹੋਰ ਵੀ ਦੇਸ਼ਾਂ ਦੇ ਵਿੱਚ ਕਿ ਬਾਹਰ ਜਾ ਕੇ ਸਾਡਾ ਵਧੀਆ ਹੋਊਗਾ ਆਪਾਂ ਇਦਾਂ ਦੀ ਸੇਵਾ ਇੱਥੇ ਹੀ ਸੋਚ ਆਪਣੀ ਵਧੀਆ ਤੇ ਇੱਥੇ ਲੈ ਕੇ ਆਈਏ ਸੇਵਾ ਉਹਦਾਂ ਦੀ ਅਮਨਜੀਤ ਪੰਜਾਬ ਦੇ ਜਿਹੜੇ ਬਾਬੇ ਨੇ ਬੜੇ ਬੜੇ ਤਗੜੇ ਬਾਬੇ ਨੇ ਜਿਹੜੇ ਕਰੋੜਾਂ ਰੁਪਏ